ਆਕ ਕੋ ਹੁੰਦਾ ਨਹੀਂ ਹਾਂ ਹਾਂ ਆਕ ਉਹਨੂੰ ਕੁਕੜੀਆਂ ਦੇਣ ਲੱਗੀਆਂ ਬਹਿੰਨੀ ਆ ਹਾਂਜੀ ਹਾਂਜੀ ਉਹ ਫੇਰ ਗਿਆ ਗਰਮੀਆਂ ਦੇ ਵਿੱਚ ਉਹ ਟਿੰਜਾਨੇ ਆ ਅੱਛਾ ਉਹਨਾਂ ਜੋ ਫਿਰ ਉਹ ਗੁੱਲੀਆਂ ਜੇ ਕੱਢ-ਕੱਢ ਕੇ ਹਾਂ ਉਹ ਵੀਰ ਇਹਨੇ ਭਾਂਡਾ ਨਹੀਂ ਕਰਿਆ ਉਹ ਕੰਮ ਪੂਰਾ ਨਹੀਂ ਕਰਿਆ ਉਹ ਕਿਆ ਫਿਰ ਕੀਤਾ ਉਹਦਾ ਉਹ ਜਾਂ ਫਿਰ ਉਹ ਕਿਸੇ ਮਿੱਟੀ ਦੇ ਭਾਂਡੇ ਦੇ ਘੜੇ ਕੇ ਪਾ ਕੇ ਬੰਦ ਕਰ ਦੇਣਾ ਅੱਛਾ ਫਿਰ ਰੂਈ ਰੂਈ ਦੀ ਬਣ ਜਾਣੀ ਆ ਹਮ ਰੇਖੋਂ ਵੱੜੀ ਰੂਈ ਹੁੰਦੀ ਆ ਅੱਛਾ ਫਿਰ ਉਹ ਕਰਕੇ ਕੱਤ ਕੇ ਚਰਖੇ ਪਰ ਹਮ ਫਿਰ ਆ ਅੱਡੇ ਪਰ ਉਹਦਾ ਤਾਣਾ ਤਾਣ ਕੇ ਹਮ ਤੇੜੀਆਂ ਪਰ ਉਹਨੂੰ ਗੱਦੀਆਂ ਬੂੰਣੀਆਂ ਉਹਦੀਆਂ ਵਿੱਚ ਫੁੱਲ ਬਲੇ ਲ ਪਾਪਾ ਕੇ ਰੰਗ ਰੰਗ ਕੇ ਜੂਤ ਨੂੰ ਉਹਨੂੰ ਪਤਾ ਨਹੀਂ ਕਿੱਥੇ ਰੱਖ ਚਾਹੀਦਾ ਅੱਕ ਅੱਕ ਦਾ ਜੀ ਉਹ ਹਾਂ ਤੂੰ ਕੁੱਕੜੀਆਂ ਅੱਛਾ ਮਾਦੇ ਕੀ ਕਹੇ ਇਹ ਕੀ ਕਹਿੰਦੇ ਅੱਕ ਦੇ ਕੁੱਕੜੀਆਂ ਦਾ ਜੀ ਕਿੱਦਾਂ ਦੀ ਦੱਸੋ ਉਹ ਬਣਾਉਂਦੇ ਹੁੰਦੇ ਸੀ ਵੀ ਕੱਤ-ਕੱਤ ਕੇ ਹੂੰ ਫੇ ਅਸੀਂ ਗੱਡੀਆਂ ਬੋਣੀਆਂ ਪੀੜੀਆਂ ਪਰ ਪੋਸਾ ਝੋਲਾ ਬਣਾਇਆ ਵਸੀ ਮਾਤਾ ਜੀ ਦਾ ਹੁਣ ਪਤਾ ਨਹੀਂ ਕਿੱਥੇ ਕੋ ਹਣਾ ਹੁਣ ਨਾ ਯਾਦ ਵੀ ਬਸ ਹਣੇ ਅੰਦੇ ਤੇ ਨਰਮ-ਨਰਮ ਫੁੱਲ ਤੇ ਫੋਰੀ ਪਾਪਾ ਕੇ ਵਿੱਚ ਅੱਛਾ ਹਾਂ ਟੋਟੇ ਮੋਰ ਕੋ ਪੀੜ ਤੇ ਜਿਵੇਂ ਗਿਰਾਣਾ ਜਿਵੇਂ ਸੋਫਲਾ ਜਿਵੇਂ ਹੁੰਦਾ ਹੁੰਦਾ ਹੂੰ ਆਕ ਦਾ ਹੀ ਬਣਾ ਲੈਂਦੇ ਸੀਗੇ ਜੀ ਇਹਦੀ ਹੱਤ ਦੀ ਰੁਈ ਨਹੀਂ ਆਕ ਦੀਆਂ ਕੁਕੜੀਆਂ ਦਾ ਜੀ ਰੂਹੇਸ਼ਮ ਵਰਗੀ ਜਮੇ ਰੁਈ ਰੇਸ਼ਮ ਦੀ ਕਣ ਹੁੰਦਾ ਹੈ ਕਣ ਹੁੰਦੀ ਹੈ ਅੱਛਾ ਆ ਤਾਂ ਨਵੀਆਂ ਗੱਲ ਦੱਸਤੀ ਜੀ ਬਹੁਤ ਗੁਣੀਆਂ ਹੈ ਹੂੰ ਕੋ ਜੋ ਇੱਕ ਇੱਕ ਕੋ ਬਹੁਤ ਨਹੀਂ ਕਰਦੇ ਹੋਏ ਅੱਕ ਚੋਂ ਹਾਂ ਇੱਕ ਇੱਕ ਕੁਕੜੀ ਚੋਂ ਐਡਾ ਕੋਕੜਾ ਉਹ ਕੁਕੜੀਗੇ ਨਹੀਂ ਅੱਛਾ ਉਹਦੇ ਵਿੱਚੋਂ ਹਜ਼ਾਰਾਂ ਨਿਕਲਦੇ ਹਨ ਮੈਂ ਚਲ ਤੋਰ ਤੋਰ ਕੇ ਕਾਢ ਕੇ ਵਿਕਾ ਕਿਸੇ ਘੜੇ ਵਿੱਚ ਬੰਦ ਕਰਦੇ ਨੇ ਤੇ ਵਿੱਚ ਇਹ ਨਹੀਂ ਫੁੱਲ ਕੇ ਰੁਈ ਹੋ ਜਾਂਦੀ ਹੁਣ ਕਮਾਲ ਦੀ ਗੱਲ ਹੈ ਆ ਰੁਈ ਪੈਦਾ ਕਰਨ ਦਾ ਤਰੀਕਾ ਦੱਸਦਾ ਤੁਸੀਂ ਅੱਕ ਦੇ ਵਿੱਚੋਂ ਵੀ ਹੋ ਜਾਂਦੀ ਹੈ ਅੱਕ ਦੇ ਵਿੱਚੋਂ ਹੋ ਜਾਂਦੀ ਹੈ ਇਹ ਰੂਸਪੈਸ਼ਲ ਹੈ ਉਹ ਪੁੱਛ ਪੈਸ਼ ਕਮਾਲ ਦੀ ਗੱਲ ਹੈ ਹਾਂਜੀ ਹੂੰ ਅਦਕਿਆ ਗਏ ਨੇ ਤੁਸੀਂ ਹੁਣ ਤੇ ਆਖਿ ਰਹੀ ਨਹੀਂ ਲੋਕਾਂ ਦੇ ਘਟ ਘਟ ਨਾਲੇ ਜ ਬਹੁਤ ਗਰਮੀਆਂ ਪੈਂ ਜਾਂਦੀਆਂ ਸਨ ਹੂੰ ਤੇ ਜ ਮਾਨ ਰਿਹਾ ਚੋ ਹੂੰ ਉਹ ਜਲ ਸੇਖ ਦੁਪਹਿਰਾ ਹੁੰਦਾ ਸੀ ਬਹੁਤ ਉੜਲੀ ਫੱਡੀ ਹੁੰਦੀ ਸੀ ਉਹ ਬਾਹਰ ਅੱਛਾ ਆਹੋ ਹਵਾ ਵਿੱਚ ਹੂੰ ਰੂਹ ਕੱਠਾ ਵੀ ਗੱਲ ਲੰਦੇ ਸੀ ਉਹ ਘੜੇ ਚ ਉੜਨੀ ਸੀਦਾ ਨਹੀਂ ਘੜੇ ਚ ਖਮਾ ਕਰੇ ਘੜੇ ਚ ਬੰਦ ਹੋ ਜਾਂਦੀ ਸੀ ਆ ਤਾਂ ਨਵੀਂ ਗੱਲ ਹੈ ਤੇ ਬੜੀ ਪੁਰਾਣੀ ਗੱਲ ਬੜੀ ਜ਼ਬਰਦਸਤ ਗੱਲ ਕਹੀ ਤੁਸੀਂ ਅੱਛਾ ਰੂਹੀ ਉੱਥੋਂ ਹੱਕ ਤੇ ਹੀ ਵੜਾ ਲੈਣੀ ਨਾਲੇ ਉਹ ਮੂਤਲ ਨੂੰ ਰੰਗ ਕੇ ਫਿਰ ਕਹਿਆਂ ਗਿਆ ਵੀਨੇ ਅੱਡੇ 'ਤੇ ਤਾਣਾ ਤਾਣ ਕੇ ਨੇ ਦੋਰਾਂ ਕੱਟ ਕੇ ਹੂੰ ਸੋ ਆਪਣਾ ਸੂਤ ਕੱਟ ਕੇ ਹੂੰ ਜਿਹੜੀਆਂ ਦੋਰਾਂ ਬਣਾ ਕੇ ਫਿਰ ਉਹਦਾ ਤਾਣਾ ਤਾੜਨਾ ਹੂੰ ਨਾਰਾ ਬੁੰਨੇ ਆ ਰਹੇ ਅੱਡੇ 'ਮ। ਹੂੰ ਉਹ ਫਿਰ ਜਿਹ ਬੱਲੇ ਦੀ ਜੋਟਾ ਜੋਟਾ ਕਿਆ ਕਰਕੇ ਆਏ ਘੜ ਘੜ ਕੇ ਹੂੰ ਜਿਹੇ ਜੇ ਮਰਜ਼ੀ ਵਿੱਚ ਫੁੱਲ ਬੂਟੇ ਪਾ ਦੇ ਉਹਦੇ ਹਾਂ ਹੁਣ ਹੁਣ ਵੀ ਬਣਾ ਦੂਗੇ ਇਹ ਅੱਕ ਤੋਂ ਹੁਣ ਤੈਨੂੰ ਬੁਟਾ ਬੁਟਾ ਨਹੀਂ ਮਿਲਣੀ ਹੂੰ ਆਕੇ ਨਹੀਂ ਰਿਹਾ ਹੁਣ ਹੂੰ ਲਓ ਜੀ ਕਰਿਓ ਜੀ ਕਮੈਂਟ ਦੀ ਆ ਜਿਹੜੀ ਮਾਤਾ ਜੀ ਨੇ ਗੱਲ ਕੀਤੀ ਹੈ ਮਾਤਾ ਜੀ ਅਮਰਜੀਤ ਕੌਰ ਤੇ ਮਾਤਾ ਜੀ ਹਰਬੀਬ ਕੌਰ ਦੋਨੋਂ ਪੈਣਾ ਨੇ ਗੱਲ ਕੀਤੀ ਹੈ ਵੀ ਅੱਕ ਤੋਂ ਰੂਈ ਤਿਆਰ ਕਰ ਲੈਂਦੇ ਸੀਗੇ ਜੀ ਅੱਕ ਦੇ ਕੁੱਕੜੀਆਂ ਜਿਹੜੀਆਂ ਉਹਨਾਂ ਤੋਂ ਰੂਈ ਤਿਆਰ ਕਰਕੇ ਔਰ ਕਿਸ ਤਰੀਕੇ ਨਾਲ ਚਰਖੇ ਤੇ ਕੱਤ ਕੇ ਉਹਦਾ ਸੂਤ ਬਣਾ ਲੈਂਦੇ ਸੀ ਜਰੂਰ ਕਰਿਓ ਕਮੈਂਟ ਜੇ ਅਜਿਹੀ ਕੋਈ ਯਾਦ ਤੁਹਾਡੀ ਵੀ ਹੈ ਤਾਂ ਕਮੈਂਟ ਸੈਕਸ਼ਨ ਚ ਲੰਬੇ ਲੰਬੇ ਕਮੈਂਟ ਲਿਖ ਕੇ ਸਾਰਾ ਕੁਝ ਪੰਜਾਬੀ ਵਿਰਸੇ ਦੀ ਇਹ ਗੱਲ ਦੇ ਬਾਰੇ ਚਾਣਨਾ ਜਰੂਰ ਪਾਓ ਜੀ